ਮੇਲ ਦੀ ਗੈਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਸਾਥੀਓ ਅੱਜ ਜਿਸ ਵਿਸ਼ੇ ਦੇ ਉੱਪਰ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਰਾਤ ਕਰੀਬ 1 ਵਜੇ ਜਲੰਧਰ ਦੇ ਵਿੱਚ ਬੀਜੇਪੀ ਦੇ ਐਕਸ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਗਰਨੇਡ ਅਟੈਕ ਹੋਇਆ ਤੇ ਜਦੋਂ ਹੀ ਉਹ ਹੋਇਆ ਨਾਲ ਦੀ ਨਾਲ ਪੁਲਿਸ ਉੱਥੇ ਪਹੁੰਚੀ ਕਾਰਵਾਈ ਚੱਲ ਰਹੀ ਹੈ ਔਰ ਜਦੋਂ ਸਵੇਰੇ ਮੈਨੂੰ ਪਤਾ ਲੱਗਿਆ ਮੇਰੀ ਮਨਰंजन ਕਾਲੀਆ ਜੀ ਦੇ ਨਾਲ ਉਹਨਾਂ ਦਾ ਹਾਲਚਲ ਜਾਣਨ ਦੇ ਲਈ ਮੈਂ ਸਵੇਰੇ ਉਹਨਾਂ ਨੂੰ ਫੋਨ ਵੀ ਕੀਤਾ ਸਾਰੇ ਪਰਿਵਾਰ ਦਾ ਹਾਲਚਲ ਜਾਣਿਆ ਸਾਥੀਓ ਮੈਂ ਸਮਝਦਾ ਕਿ ਅੱਜ ਦੀ ਇਸ ਪੀਸੀ ਕਰਨ ਦਾ ਮੇਰਾ ਮਨ ਨਹੀਂ ਸੀਗਾ ਪਰ ਜਦੋਂ ਇਹ ਦੇਖਿਆ ਮਨ ਇਸ ਕਰਕੇ ਨਹੀਂ ਸੀਗਾ ਕਿਉਂਕਿ ਜਦੋਂ ਵੀ ਕੋਈ ਇਹੋ ਜਿਹਾ ਇਸ਼ੂ ਹੁੰਦਾ ਕੋਈ ਲਾਅ ਐਂਡ ਆਰਡਰ ਦਾ ਹੋਵੇ ਕੋਈ ਡਰੱਗਸ ਦਾ ਹੋਵੇ ਕੋਈ ਹੋਰ ਇਸ਼ੂ ਹੋਵੇ ਉਹ ਬੇਸਿਕਲੀ ਪੁਲਿਸ ਦਾ ਕੰਮ ਹੁੰਦਾ ਹੈ ਪੁਲਿਸਿੰਗ ਨੇ ਆਪਣਾ ਕੰਮ ਹੈ ਜਿਹੜਾ ਉਹ ਉਹ ਟੈਕਨੀਕਲ ਔਰ ਸਾਇੰਟਿਫਿਕ ਤਰੀਕੇ ਦੇ ਨਾਲ ਕਰਨਾ ਹੁੰਦਾ ਹੈ ਪਰ ਜਦੋਂ ਅੱਜ ਮੈਂ ਥੋੜੀ ਦੇਰ ਪਹਿਲਾਂ ਦੇਖਿਆ ਕਿ ਬੀਜੇਪੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਇਸ ਦੇ ਉੱਪਰ ਕੰਸਰਨ ਜ਼ਾਹਰ ਕਰਨ ਤੋਂ ਵੱਧ ਉਹਨੂੰ ਪੋਲੀਟਿਸੀਜ਼ ਮੈਟਰਸ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਉਹਨਾਂ ਨੇ ਸਾਡੀ ਸਰਕਾਰ ਭੋਗਵੰਦਪਨ ਜੀ ਦੀ ਸਰਕਾਰ ਔਰ ਪੰਜਾਬ ਪੁਲਿਸ ਦੇ ਉੱਪਰ ਬਿਨਾ ਕਿਸੇ ਸਿਰ ਪੈਰ ਦੇ ਵੱਡੇ ਐਲੀਗੇਸ਼ਨ ਦੇ ਜਿਹੜੇ ਸਿਰਫ ਔਰ ਸਿਰਫ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਉਹ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਸਾਥੀਓ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੋਊਗਾ ਕਿ ਇੱਕ ਇਹ ਬਦਕਿਸਮਤੀ ਹੈ ਕਿ ਇਹ ਇੱਕ ਨੈਕਸਸ ਜਆ ਬਣ ਚੁੱਕਿਆ ਕਿ ਜਿਵੇਂ ਪਹਿਲਾਂ ਤਾਂ ਹੁੰਦਾ ਸੀਗਾ ਕਿ ਜੋ ਟੈਰਰਿਸਟ ਨੇ ਉਹ ਅਲੱਗ ਹੁੰਦੇ ਸੀਗੇ ਪਿਛਲੇ ਸਮੇਂ ਚ ਕਾਲਾ ਦੌਰ ਪੰਜਾਬ ਦੇ ਵਿੱਚ ਰਿਹਾ ਹੁਣ ਮਾਹੌਲ ਇਹੋ ਜਿਹਾ ਬਣਿਆ ਪਿਆ ਇਹ ਟੈਰਰਿਸਟ ਗੈਂਗਸਟਰ ਡਰੱਗ ਸਮੱਗਲਰਸ ਨੇ ਜਿਹੜੇ ਉਹ ਇੱਕੋ ਹੀ ਜੋ ਸਮਝ ਕਿਉਂਕਿ ਸਾਰੇ-ਸਾਰੇ ਗਲਤ ਕੰਮ ਕਰਨ ਵਾਲੇ ਨੇ ਪੰਜਾਬ ਦੇ ਔਰ ਦੇਸ਼ ਦੀ ਏਕਤਾ ਖੰਡਤ ਨੂੰ ਭੰਗ ਕਰਦਾ ਇਹਨਾਂ ਦੇ ਮਨਸੂਬੇ ਹੁੰਦੇ ਨੇ ਸੋ ਇਹਨਾਂ ਦਾ ਆਪਸ ਦੇ ਵਿੱਚ ਇੰਟਰ ਲਿੰਕ ਜਿਹੜਾ ਬਹੁਤ ਦੇਖਣ ਨੂੰ ਪਿਛਲੇ ਸਮੇਂ ਦੇ ਵਿੱਚ ਮਿਲ ਰਿਹਾ ਹੈ ਜੋ ਇਹੇ ਅਟੈਕ ਸ਼੍ਰੀ ਮਨਰੰਜਨ ਕਾਲੀਆ ਜੀ ਦੇ ਘਰ ਹੋਇਆ ਹੁਣ ਤੋਂ ਥੋੜੀ ਜਿਹਾ ਪਹਿਲਾਂ ਅ ਸ਼੍ਰੀ ਅਰਪੀ ਸ਼ੁਕਲਾ ਐਡੀਜੀਪੀ ਲਾਅ ਐਂਡ ਆਰਡਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਪ੍ਰੈਸ ਕਾਨਫਰੰਸ ਕਰਨੀ ਬਣਦੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਾਰੇ ਇਸ਼ੂ ਨੂੰ ਪੋਲੀਟਿਸਾਈਜ਼ ਕੀਤਾ ਗਿਆ ਸ਼੍ਰੀ ਸਨੀਲ ਜਾਖੜ ਜੀ ਵੱਲੋਂ ਔਰ ਭਾਜਪਾ ਵੱਲੋਂ ਜਦ ਕੇ ਸੱਚਾਈ ਇਹ ਹੈ ਜੋ ਐਡੀਜੀਪੀ ਅਰਪੀ ਸ਼ੁਕਲਾ ਜੀ ਨੇ ਦੱਸੀ ਹੈ ਕਿ ਇਸ ਬਲਾਸਟ ਦੇ ਵਿੱਚ ਜੋ ਮਨਵੰਜਨ ਕਾਲੀ ਜੀ ਦੇ ਘਰ ਦੇ ਵਿੱਚ ਹੋਇਆ ਉਹ ਮਹਿਜ਼ 12 ਘੰਟੇ ਦੇ ਵਿੱਚ ਉਹ ਕੇਸ ਹੈ ਜਿਹੜਾ ਉਹ ਬ੍ਰਾਡਲੀ ਸਾਰਾ ਟਰੈਕ ਕਰ ਲਿਆ ਗਿਆ ਜੋ ਈ ਰਿਕਸ਼ਾ ਵਰਤਿਆ ਗਿਆ ਉਹ ਕਾਬੂ ਕਰ ਲਿਆ ਗਿਆ ਹੈ ਦੋ ਬੰਦੇ ਜਿਹੜੇ ਇਹਦੇ ਵਿੱਚ ਇਨਵੋਲਡ ਸੀਗੇ ਉਹ ਫੜ ਲਏ ਗਏ ਨੇ ਤੇ ਜਿਹੜਾ ਮਾਸਟਰਮਾਈਂਡ ਹੈ ਇਸ ਬਲਾਸਟ ਦਾ ਜ਼ੀਸ਼ਨ ਅਕਤਰ ਉਹ ਆਇਡੈਂਟੀਫਾਈ ਕਰ ਲਿਆ ਗਿਆ ਇਹ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੁਣ ਸਾਥੀਓ ਸਵਾਲ ਜੋ ਜਿਸ ਲਈ ਮੈਂ ਅੱਜ ਪ੍ਰੈਸ ਦੇ ਰੂਪ ਰੋ ਰਹਾ ਹਾਂ ਜਿਵੇਂ ਮੈਂ ਪਹਿਲਾਂ ਕਿਹਾ ਮੇਰਾ ਕੋਈ ਇੱਛਾ ਨਹੀਂ ਸੀ ਨਾ ਹੀ ਕੋਈ ਲੌਜੀਕ ਬਣਦਾ ਸੀਗਾ ਕਿ ਪ੍ਰੈਸ ਕਾਨਫਰੰਸ ਕਰੀਏ ਪਰ ਹਰ ਮੈਟਰ ਦੇ ਉੱਪਰ ਬੀਜੇਪੀ ਨੇ ਇੱਕੋ ਹੀ ਕੰਮ ਫੜ ਰੱਖਿਆ ਕਹਿੰਦੀ ਰਾਜਨੀਤਿਕ ਰੋਟੀਆਂ ਸੇਕੋ ਤੇ ਪੰਜਾਬ ਨੂੰ ਔਰ ਸਾਡੀ ਸਰਕਾਰ ਨੂੰ ਬਦਨਾਮ ਕਰੋ ਪੂਰੇ ਮੁਲਕ ਦੇ ਵਿੱਚ ਹੁਣ ਸੱਚਾਈ ਕੀ ਹੈ ਜੋ ਜਿਸ ਪਾਸੇ ਵੱਲੋਂ ਇਹ ਮੈਂ ਸਮਝਦਾ ਕਿ ਇਸ਼ਾਰਾ ਸਾਰੀ ਕਹਾਣੀ ਕਰ ਰਹੀ ਹੈ ਉਹਨਾਂ ਨੇ ਏ ਡੀ ਜੀ ਪੀ ਆਰ ਪੀ ਸ਼ੁਕਲਾ ਨੇ ਜ਼ੀਸ਼ਾਨ ਅਖਤਰ ਨੇ ਜਿਹੜਾ ਉਹਦਾ ਨਾਮ ਲਿਆ ਹੁਣ মিডিਆ ਨੂੰ ਔਰ ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਜ਼ੀਸ਼ਾਨ ਅਖਤਰ ਹੈ ਕੌਣ ਜ਼ੀਸ਼ਾਨ ਅਖਤਰ ਉਹ ਵਿਅਕਤੀ ਹੈ ਜਿਹੜਾ ਕਿ ਬਾਬਾ সিদ্দিকੀ ਦੇ ਮਰਡਰ ਦੇ ਵਿੱਚ ਅੱਜ ਲੁੜਿੰਦਾ ਪੁਲਿਸ ਨੂੰ ਔਰ ਇਹ ਜ਼ੀਸ਼ਾਨ ਅਖਤਰ ਉਹੀ ਹੈ ਜਿਸ ਦਾ ਕੁਝ ਦਿਨ ਪਹਿਲਾਂ 16 ਮਾਰਚ ਨੂੰ ਪਿਛਲੇ ਮਹੀਨੇ ਜਦੋਂ ਜਲੰਧਰ ਦੇ ਇੱਕ ਯੂਟਿਊਬਰ ਰੋਜ਼ਰ ਸੰਧੂ ਦੇ ਘਰ ਅਟੈਕ ਹੋਇਆ ਜ਼ੀਸ਼ਾਨ ਅਖਤਰ ਦਾ ਧੰਨਵਾਦ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਗੈਂਗਸਟਰ ਸ਼ਹਿਜ਼ਾਦ ਪੱਟੀ ਨੇ ਉਹਨਾਂ ਦਾ ਧੰਨਵਾਦ ਕੀਤਾ ਕਿ ਮੈਂ ਧੰਨਵਾਦ ਕਰਦਾ ਜ਼ੀਸ਼ਾਨ ਅਖਤਰ ਦਾ ਕਿ ਉਹਨਾਂ ਨੇ ਇਹ ਅਟੈਕ ਜਿਹੜਾ ਇਨਫਲੂਐਂਸਰ ਤੇ ਜਲੰਧਰ ਦੇ ਵਿੱਚ ਯੂਟਿਊਬਰ ਦੇ ਘਰ ਦੇ ਉੱਪਰ ਕੀਤਾ ਔਰ ਅੱਗੇ ਲੜੀ ਨੂੰ ਅੱਗੇ ਲੈ ਕੇ ਜਾਓ ਸਹਿਜਾਦ ਪੱਟੀ ਕੌਣ ਹੈ ਸਹਿਜਾਦ ਪੱਟੀ ਉਹ ਵਿਅਕਤੀ ਹੈ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਇਸ਼ਾਰੇ ਦੇ ਉੱਪਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਇਸੇ ਸ਼ਹਿਜ਼ਾਦ ਪੱਟੀ ਦੀ ਇੱਕ ਵੀਡੀਓ ਕਾਨਫਰੰਸ ਆ ਮੇਰੇ ਕੋਲ ਡਾਕੂਮੈਂਟ ਹੈ ਜਿਦੇ ਵਿੱਚ ਸਹਿਜਾਦ ਪੱਟੀ ਔਰ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਕਾਨਫਰੰਸ ਕਾਲ ਹੈ ਜਿਹੜੀ ਉਹ ਸਾਹਮਣੇ ਆਈ ਸੀਗੀ ਹੁਣ ਅਗਲੀ ਗੱਲ ਇਹ ਕਿ ਲੋਰੈਂਸ ਪੱਟੀ ਕਿੱਥੇ ਬੈਠਾ ਹੈ ਲੋਰੈਂਸ ਪੱਟੀ ਬੈਠੇ ਅੱਜ ਬੀਜੇਪੀ ਦੀ ਰੂਲਡ ਸਟੇਟ ਗੁਜਰਾਤ ਦੇ ਵਿੱਚ ਲੋਰੈਂਸ ਲੋਰੈਂਸ ਬਿਸ਼ਨੋਈ ਲੋਰੈਂਸ ਬਿਸ਼ਨੋਈ ਬੈਠਾ ਹੋਇਆ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਔਰ ਸਾਬਰਮਤੀ ਜੇਲ੍ਹ ਦੇ ਵਿੱਚੋਂ ਹੀ ਉਸ ਨੇ ਵੀਡੀਓ ਕਾਲ ਸ਼ਹਿਜ਼ਾਦ ਪੱਟੀ ਨੂੰ ਪਾਕਿਸਤਾਨ ਦੇ ਵਿੱਚ ਕੀਤੀ ਔਰ ਹੁਣ ਜੋ ਲੋਰੈਂਸ ਬਿਸ਼ਨੋਈ ਹੈ ਉਹਨੂੰ ਮੈਂ ਸਮਝਦਾ ਕਿ ਜਦੋਂ ਤੁਸੀਂ ਬੈਕਵਰਡ ਲਿੰਕੇਜਸ ਨੂੰ ਕਨੈਕਟ ਕਰੋਗੇ ਤੇ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਲੋਰੈਂਸ ਬਿਸ਼ਨੋਈ ਨੂੰ ਭਾਜਪਾ ਨੇ ਆਦੀ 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 ਰੂਲਡ ਸਟੇਟ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਈਆਂ ਵਾਂਗੂ ਰੱਖਿਆ ਹੋਇਆ ਹੈ ਔਰ ਔਰ ਇੱਕ ਸੈਕਸ਼ਨ ਹੈ ਸੀਆਰਪੀਸੀ ਦੀ 268 ਵੈਸੇ ਕਾਨੂੰਨ ਇਹ ਹੈ ਕਿ ਜਿੱਥੇ ਕਿਤੇ ਵੀ ਕੋਈ ਕ੍ਰਿਮੀਨਲ ਵੌਂਟਡ ਹੋਵੇ ਔਰਸ ਸਟੇਟ ਦੀ ਪੁਲਿਸ ਹੈ ਜਿਹੜੀ ਉਹ ਕੋਰਟ ਤੋਂ ਵਾਰੰਟ ਲੈ ਕੇ ਉਸ ਕ੍ਰਾਈਮਨਲ ਨੂੰ ਆਪਦੀ ਸਟੇਟ ਦੇ ਵਿੱਚ ਲਿਆ ਸਕਦੀ ਹੈ ਇਨਟੈਰੋਗੇਟ ਕਰ ਸਕਦੀ ਹੈ ਔਰ ਕ੍ਰਾਈਮ ਨੂੰ ਸੋਲਵ ਕਰ ਸਕਦੀ ਹੈ ਪਰ ਸਪੈਸ਼ਲ ਸਪੈਸ਼ਲ ਮੈਂ ਸਮਝਦਾ ਕਿ ਸਟੇਟਸ ਹੈ ਜਿਹੜਾ ਇੱਕ ਫਾਇਦਾ ਲੋਰੈਂਸ ਬਿਸ਼ਨੋਈ ਨੂੰ ਦਿੱਤਾ ਗਿਆ ਹੈ ਗੁਜਰਾਤ ਪੁਲਿਸ ਔਰ ਕੇਂਦਰ ਸਰਕਾਰ ਵੱਲੋਂ ਜਿਸ ਦੇ ਵਿੱਚ ਸੈਕਸ਼ਨ 268 CrPC ਦਾ ਸੈਕਸ਼ਨ 268 1 ਉਹ ਇੰਪੋਜ਼ ਕੀਤਾ ਗਿਆ ਜਿਹਦੇ ਵਿੱਚ ਔਰ ਇੰਪੋਜ਼ ਕੀਨੇ ਕੀਤਾ ਐਨ ਆਈ ਏ ਨੇ ਐਨ ਆਈ ਏ ਨੇ ਹੋਮ ਮਿਨਿਸਟਰੀ ਦਾ ਵਿੰਗ ਹੈ ਉਹਨੇ ਕੇਂਦਰ ਸਰਕਾਰ ਨੂੰ ਲਿਖਿਆ ਔਰ ਐਮ ਐਚ ਏ ਨੇ ਇਹ ਸੈਕਸ਼ਨ 268 1 ਇੰਪੋਜ਼ ਕੀਤਾ ਜਿਹਦੇ ਵਿੱਚ ਇਹ ਕੰਡੀਸ਼ਨ ਲਗਾ ਦਿੱਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਗੁਜਰਾਤ ਤੋਂ ਇਲਾਵਾ ਕਿਤੇ ਵੀ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਜਾ ਸਕਦਾ ਜਦੋਂ ਬਾਬਾ ਸਿਦੀਕੀ ਦਾ ਕਤਲ ਹੋਇਆ ਉਸ ਸਮੇਂ ਵੀ ਮਹਾਰਾਸ਼ਟਰ ਸਰਕਾਰ ਨੇ ਇਹਦੀ ਐਗਜ਼ੈਂਪਸ਼ਨ ਮੰਗਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਮਿਲੀ ਹੁਣ ਇਹ ਪਿਛਲੇ ਸਾਲ ਸੈਕਸ਼ਨ 2681 ਇਹ ਪਿਛਲੇ ਸਾਲ ਅਗਸਟ ਦੇ ਵਿੱਚ ਖਤਮ ਹੋ ਰਹੀ ਸੀਗੀ ਪਰ 1 ਸਾਲ ਦੀ ਐਕਸਟੈਂਸ਼ਨ ਹੋਰ ਮੰਗ ਕੇ ਕੇਂਦਰ ਸਰਕਾਰ ਵੱਲੋਂ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਲੋਰੈਂਸ ਬਿਸ਼ਨੋਈ ਨੂੰ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਰੱਖਿਆ ਗਿਆ ਸੋ ਇਸ ਤੋਂ ਬੜਾ ਕਲੀਅਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਲੋਰੈਂਸ ਬਿਸ਼ਨੋਈ ਨੂੰ ਭਾਜਪੀ اور ਕੇਂਦਰ ਸਰਕਾਰ ਆਪ ਦੇ ਪ੍ਰੋਟੈਕਸ਼ਨ ਦੇ ਹੇਠ ਰੱਖ ਕੇ ਉਹਨਾਂ ਤੋਂ ਵੀਡੀਓ ਕਾਨਫਰੰਸ ਕਾਲ ਕਰਾ ਰਹੀ ਹੈ ਸ਼ਹਿਜ਼ਾਦ ਪੱਟੀ ਨੂੰ ਤੇ ਸ਼ਹਿਜ਼ਾਦ ਪੱਟੀ ਪਾਕਿਸਤਾਨ ਦੇ ਵਿੱਚ ਬੈਠ ਕੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆ ਜਿਹੜੇ ਜ਼ਿਸ਼ਮ ਨਖਤਰ ਵਰਗਿਆਂ ਤੋਂ ਤੋਂ ਜ਼ਿਆਦਾ ਅਟੈਕ ਕਰਾਉਂਦੇ ਨੇ ਜਲੰਧਰ ਦੇ ਵਿੱਚ ਜਾਂ ਬਾਬਾ ਸਦੀਕੀ ਵਰਗਿਆਂ ਦਾ ਅਬ ਮੁੰਬਈ ਦੇ ਵਿੱਚ ਕਤਲ ਕਰਾਉਂਦੇ ਨੇ ਸੋ ਇਸ ਤੋਂ ਜਦੋਂ ਬੈਕਵਰਡ ਲਿੰਕੇਜਸ ਤੁਸੀਂ ਦੇਖਦੇ ਹੋ ਇਹ ਕਲੀਅਰਲੀ ਐਸਟੈਬਲਿਸ਼ ਹੋ ਜਾਂਦਾ ਕਿ ਸਾਰੀ ਪੁਸ਼ਤਪਨਾਈ ਜਿਹੜੀ ਚੱਲ ਰਹੀ ਹੈ ਇਹ ਸਾਰੀ ਸਾਰੀ ਕੇਂਦਰ ਤੇ ਬੀਜੇਪੀ ਦੇ ਇਸ਼ਾਰਿਆਂ ਦੇ ਉੱਪਰ ਚੱਲ ਰਹੀ ਹੈ ਤੇ ਪੰਜਾਬ ਨੂੰ ਸਿਰਫ ਔਰ ਸਿਰਫ ਬਦਨਾਮ ਕਰਨ ਦੇ ਲਈ ਹੁਣ ਅਗਲੀ ਗੱਲ ਆ ਔਰ ਮੈਂ ਪੁੱਛਣਾ ਚਾਹੂੰਗਾ ਸ਼੍ਰੀ ਸੁਨੀਲ ਜਾਖੜ ਜੀ ਨੂੰ ਕਿ ਜਾਖੜ ਸਾਹਿਬ ਤੁਸੀਂ ਅੱਜ ਤਾਂ ਬਾਲਟੀਆਂ ਭਰ-ਭਰ ਚਿੱਕਣ ਦੀਆਂ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਦੇ ਉੱਪਰ ਉਛਾਲਣ ਬੈਠ ਗਏ ਮੈਂ ਤੁਹਾਨੂੰ ਪਿੱਛੇ ਲੈ ਕੇ ਜਾਊਂਗਾ ਜਦੋਂ ਤੁਹਾਡੀ ਹੀ ਐਸੇ ਬੀਜੇਪੀ ਦਾ ਔਰ ਭਾਜਪਾ ਦਾ ਸਾਂਝਾ ਰਾਜ ਸੀਗਾ 2007 ਤੋਂ ਲੈ ਕੇ 17 ਤੱਕ ਤੇ ਫਿਰ ਕਾਂਗਰਸ ਦਾ ਰਾਜ ਸੀਗਾ ਮੈਂ ਉਹਨਾਂ ਦੋ ਢਾਈ ਮੈਂ ਮੈਂ 15 ਸਾਲਾਂ ਦੀ ਗੱਲ ਨਹੀਂ ਕਰਦਾ ਜਖੜ ਸਾਹਿਬ ਮੈਂ ਸਿਰਫ ਗੱਲ ਕਰੂੰਗਾ ਦੋ ਢਾਈ ਸਾਲਾਂ ਦੀ ਕਿ ਉਦੋਂ ਕੀ ਕੀ ਇਨਸੀਡੈਂਟ ਹੋਏ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਜੇ ਆਪਾਂ ਸਭ ਤੋਂ ਲੇਟੈਸਟ ਉਸ ਸਮੇਂ ਦਾ ਦੇਖ ਲਈਏ ਕਿਸ ਤਰੀਕੇ ਦੇ ਨਾਲ 2017 ਦੇ ਵਿੱਚ ਲੁਧਿਆਣਾ ਦੇ ਵਿੱਚ ਜਾਖੜ ਸਾਹਿਬ ਆਰਐਸਐਸ ਦੇ ਸੀਨੀਅਰ ਲੀਡਰ ਸੀਗੇ ਰਵਿੰਦਰ ਦਸਾਈ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕਤਲ ਹੋਇਆ ਔਰ ਉਸ ਸਮੇਂ ਤੁਸੀਂ ਕਾਂਗਰਸ ਦਾ ਹਿੱਸਾ ਸੀਗੇ ਕੀ ਉਹ ਤੁਸੀਂ ਭੁੱਲ ਗਏ ਉਸ ਤੋਂ ਪਿੱਛੇ ਜਾਈਏ ਜੂਨ 2016 ਦੇ ਵਿੱਚ ਜਦੋਂ ਤੁਹਾਡੀ ਬੀਜੇਪੀ ਦਾ ਔਰ ਅਕਾਲੀ ਦਲ ਦਾ ਸਾਂਝਾ ਰਾਜ ਸੀਗਾ ਉਦੋਂ ਕਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਹੀ ਪਾਸਟਰ ਸੁਲਤਾਨ ਮਸੀ ਸੀਗੇ ਉਹਨਾਂ ਦਾ ਕਤਲ ਕੀਤਾ ਗਿਆ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਖਰਾਬ ਕਰਦੇ ਵਿੱਚ ਉਸ ਤੋਂ ਪਿੱਛੇ ਚੱਲ ਜਿਏ ਮਈ 2016 ਦੇ ਵਿੱਚ ਰঞ্জੀਤ ਸਿੰਘ ਢੱਡਰੀਆਂ ਵਾਲੇ ਦੇ ਉੱਪਰ ਜਿਸ ਤਰੀਕੇ ਦਾ ਅਟੈਕ ਹੋਇਆ ਤੁਹਾਡੀ ਹੀ ਭਾਜਪਾ ਦੇ ਰਾਜ ਭਾਗ ਦੇ ਵਿੱਚ ਕੀ ਤੁਸੀਂ ਉਹ ਭੁੱਲ ਗਏ ਉਸ ਤੋਂ ਪਿੱਛੇ ਚੱਲ ਜਿਏ ਫ फेब्रुवारी 2016 ਦੇ ਵਿੱਚ ਫ फेब्रुवारी 2016 ਦੇ ਵਿੱਚ ਲੁਧਿਆਣੇ ਦੇ ਵਿੱਚ ਦੋ ਸੱਚਾ ਸੌਦਾ ਪ੍ਰੇਮੀ ਡੇਰੇ ਨਾਲ ਜੁੜੇ ਹੋਏ ਸਤਪਾਲ ਤੇ ਉਹਨਾਂ ਦਾ ਬੇਟਾ ਰਮੇਸ਼ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਹੋਇਆ ਤੁਹਾਡੇ ਤੁਹਾਡੀ ਬੀਜੇਪੀ ਔਰ ਅਕਾਲੀ ਦਲ ਦੇ ਰਾਜ ਸਮੇਂ ਕੀ ਤੁਸੀਂ ਉਹ ਭੁੱਲ ਗਏ ਔਰ ਉਸ ਤੋਂ ਪਿੱਛੇ ਜੂਨ 2016 ਦੇ ਵਿੱਚ ਇਸੇ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਆਰਐਸਐਸ ਵੋਲੰਟੀਅਰ ਨਰੇਸ਼ ਕੁਮਾਰ ਦੇ ਉੱਪਰ ਜਿਸ ਤਰੀਕੇ ਨਾਲ ਅਟੈਕ ਹੋਇਆ ਕੀ ਉਹ ਤੁਸੀਂ ਭੁੱਲ ਗਏ ਇਸ ਤੋਂ ਪਿੱਛੇ ਚਲ ਜਓ ਜੂਨ ਜਨਵਰੀ 2016 ਦੇ ਵਿੱਚ ਲੁਧਿਆਣਾ ਦੇ ਵਿੱਚ ਹੀ ਹਿੰਦੂ ਤਖਤ ਦੇ ਹੈੱਡ ਸੀਗੇ ਅਮਿਤ ਸ਼ਰਮਾ ਦਿਨ ਦਿਹਾੜੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਕੀ ਉਹ ਤੁਸੀਂ ਭੁੱਲ ਗਏ ਉਸ ਤੋਂ ਪਿੱਛੇ ਚਾਜੋ ਅਗਸਟ 2015 ਦੇ ਵਿੱਚ ਜਲੰਧਰ ਦੇ ਵਿੱਚ ਆਰਐਸਐਸ ਲੀਡਰ ਬ੍ਰਿਗੇਡੀਅਰ ਗਗਨ ਜਗਦੀਸ਼ ਗਗਨੇਜਾ ਉਹਨਾਂ ਦਾ ਸ਼ਰਯਾਮ ਕੀਤਾ ਹੋਇਆ ਕਤਲ ਉਹ ਤੁਸੀਂ ਭੁੱਲ ਚੁੱਕੇ ਔਰ ਉਸ ਤੋਂ ਪਹਿਲਾਂ April 2015 ਦੇ ਵਿੱਚ ਲੁਧਿਆਣਾ ਦੇ ਵਿੱਚ 85 ਸਾਲਾ ਮਾਤਾ ਚੰਦ ਕੌਰ ਜੀ ਸਤਿਗੁਰੂ ਮਹਾਰਾਜ ਜਗਜੀਤ ਸਿੰਘ ਜੀ ਦੇ ਉਹਨਾਂ ਦੇ ਧਰਮ ਪਤਨੀ ਦਾ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਕਤਲ ਹੋਇਆ ਉਹ ਤੁਸੀਂ ਭੁੱਲ ਗਏ ਔਰ ਇਸ ਤੋਂ ਪਹਿਲਾਂ April 2015 ਦੇ ਵਿੱਚ Shiv Sena ਦੇ ਲੇਬਰ ਵਿੰਗ ਦੇ ਚੀਫ ਸੀਗੇ ਦੁਰਗਾ ਪ੍ਰਸਾਦ ਗੁੱਪਤਾ ਉਹਨਾਂ ਦਾ ਲੁਧਿਆਣਾ ਦੇ ਵਿੱਚ ਕਤਲ ਕਿ ਉਹ ਤੁਸੀਂ ਜਾਖੜ ਸਾਹਿਬ ਭੁੱਲ ਗਏ ਔਰ ਇਹ ਦੋ ਦੋ ਹਾਈ ਪ੍ਰੋਫਾਈਲ ਮਾਡਲ ਜਗਦੀਸ਼ ਗੋਗਨੇਜਾ ਜੀ ਦਾ ਔਰ ਮਾਤਾ ਚੰਦ ਕੌਰ ਜੀ ਦਾ ਇਹ ਪੰਜਾਬ ਪੁਲਿਸ ਤੋਂ ਟਰੈਕ ਨਹੀਂ ਹੋਇਆ ਸੀਗਾ ਹਜੇ ਤੱਕ ਨਹੀਂ ਸ਼ਾਇਦ ਹੁਣ ਹੋਇਆ ਹੋਣਾ ਤੇ ਉਦੋਂ ਦੀਆਂ ਸਰਕਾਰਾਂ ਨੇ ਅਕਾਲੀ ਭਾਜਪਾ ਦੀ ਸਾਂਝੀ ਸਰਕਾਰ ਨੇ ਇਹ ਦੋਨੋਂ ਕੇਸਿਸ ਨੇ ਜਿਹੜੇ ਇਹ ਸੀਬੀਆਈ ਨੂੰ ਹੈਂਡਓਵਰ ਕੀਤੇ ਆਪਦੀ ਆਪਦੀ ਨਾਕਾਬਲੀਅਤ ਔਰ ਆਪਦੀ ਜੋ ਮੈਂ ਸਮਝਦਾ ਕਿ ਉਹਨਾਂ ਦੀ ਮਜਬੂਰੀ ਜਾਂ ਉਹਨਾਂ ਦੀ ਇਨਕੰਪੀਟੈਂਸ ਨੂੰ ਉਹਨਾਂ ਨੇ ਮਨਜ਼ੂਰ ਕਰਕੇ ਤੇ ਅੱਜ ਉਹ ਪੰਜਾਬ ਪੁਲਿਸ ਜਿਨੇ 12 ਘੰਟਿਆਂ ਦੇ ਵਿੱਚ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਹੋਏ ਅਟੈਕ ਨੂੰ ਬ੍ਰੌਡਲੀ ਹੱਲ ਕਰ ਲਿਆ ਹੈ ਇਹ 릭ਸ਼ਾ ਵੀ ਫੜ ਲਏ ਤੇ ਦੋ ਬੰਦੇ ਵੀ ਫੜ ਲਏ ਔਰ ਲਿੰਕੇਜਸ ਵੀ ਐਸਟੈਬਲਿਸ਼ ਕਰ ਲੀਆਂ ਤੇ ਤੁਸੀਂ ਸਿਰਫ ਔਰ ਸਿਰਫ ਆਪਣੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਸਾਡੀ ਸਰਕਾਰ ਦੇ ਉੱਪਰ ਔਰ ਹਾਈਲੀ ਕੰਪੀਟੈਂਟ ਪੰਜਾਬ ਪੁਲਿਸ ਦੇ ਉੱਪਰ ਤੁਸੀਂ ਇਲਜ਼ਾਮ ਤਰਾਸ਼ਿਆ ਕਰ ਰਹੇ ਹੋ ਮੈਂ ਸਮਝਦਾ ਕਿ ਸ਼ਰਮ ਹੋਣੀ ਚਾਹੀਦੀ ਹੈ ਸ਼੍ਰੀ ਸਨੀਵ ਜਾਖੜ ਜੀ ਨੂੰ ਕਿ ਜਿਹੜੇ ਸਿਰਫ ਔਰ ਸਿਰਫ ਆਪਦਾ ਔਰ ਬੀਜੇਪੀ ਦਾ ਰਾਜਨੀਤਿਕ ਵਜੂਦ ਬਚਾਉਣ ਦੇ ਲਈ ਇਹ ਜੀ ਹਲਕੀ ਖੋਚੀ ਔਰ ਕੱਟੀਆਂ ਬਿਆਨਬਾਜ਼ੀ ਹੈ ਜਿਹੜੀ ਉਹ ਕਰ ਰਹੇ ਨੇ ਤੁਸੀਂ ਦੋ-ਦੋ ਘੰਟੇ ਦੇ ਕੀ ਚਾਰ-ਚਾਰ ਘੰਟੇ ਦੇ ਸਾਰੇ ਦਿਨ ਦੇ ਤੁਸੀਂ ਧਰਨੇ ਲਗਾਉਣੇ ਨੇ ਜੀ ਸਦਕੇ ਲਗਾਓ ਉਹ ਤੁਹਾਡਾ ਡੈਮੋਕਰੈਟਿਕ ਰਾਈਟ ਹੈ ਪਰ ਘਟੋ ਘਟ ਆਪਦੇ ਰਾਜਨੀਤਿਕ ਲਾਹੇ ਦੇ ਲਈ ਤੁਸੀਂ ਪੰਜਾਬ ਔਰ ਪੰਜਾਬ ਪੁਲਿਸ ਨੂੰ ਤੁਸੀਂ ਬਦਨਾਮ ਨਾ ਕਰੋ ਆ ਥੋੜੇ ਦਿਨ ਪਹਿਲਾਂ ਦੋ ਦਿਨ ਪਹਿਲਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹਨਾਂ ਲੀਡਰਾਂ ਦੇ ਦੇ ਮਤ ਨੂੰ ਹੋਇਆ ਕਿ ਇਹਨਾਂ ਦੀ ਅਕਲ ਸਮਝ ਨੂੰ ਹੋਇਆ ਕਿ ਆ ਦੋ ਦਿਨ ਪਹਿਲਾਂ ਸਦਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸੀਗਾ ਕਿ ਜੇ ਸਾਰੀ ਦੀ ਸਾਰੀ ਪੰਜਾਬ ਪੁਲਿਸ ਹੈ ਜਿਹੜੀ ਉਹ ਇਨਕੰਪੀਟੈਂਟ ਹੈ ਉਹ ਨਿਕੰਮੀ ਹੈ ਉਹਨੂੰ ਸਾਰੀ ਨੂੰ ਡਿਜ਼ੋਲਵ ਕਰ ਦੇਣਾ ਚਾਹੀਦਾ ਨਵੀਂ ਭਰਤੀ ਚਾਹੀਦੀ ਹੈ ਜੇ ਬਾਜਵਾ ਸਾਹਿਬ ਤੁਹਾਨੂੰ ਇੰਨੀ ਹੀ ਇਨਕੰਪੀਟੈਂਟ ਲੱਗਦੀ ਹੈ ਪੰਜਾਬ ਪੁਲਿਸ ਤੇ ਪਹਿਲਾਂ ਤੁਸੀਂ ਜਿਹੜੀ ਆਪਦੀ ਸਿਕਿਉਰਿਟੀ ਲਈ ਹੋਈ ਹੈ ਤੁਸੀਂ ਉਹਨੂੰ ਵਾਪਸ ਕਰੋ ਇਹ ਉਹੀ ਪੰਜਾਬ ਪੁਲਿਸ ਹੈ ਜਿਨੇ ਆਪਦੀਆਂ ਜਾਨਾਂ ਦੇ ਉੱਪਰ ਖੇਡਦੇ ਹੋਏ ਕਾਲੇ ਦੌਰ ਦੇ ਵਿੱਚ ਵਿੱਚੋਂ ਪੰਜਾਬ ਨੂੰ ਕੱਢਿਆ ਤੇ ਅੱਤਵਾਦ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕੀਤਾ ਸੋ ਸਾਥੀਓ ਮੈਂ ਫੇਰ ਦੁਬਾਰਾ ਰਿਪੀਟ ਕਰਦਾ ਮੈਂ ਅੱਜ ਮੇਰਾ ਇਹ ਕੋਈ ਪ੍ਰੈਸ ਕਾਨਫਰੰਸ ਕਰਨਾ ਕੋਈ ਮੇਰਾ ਮਕਸਦ ਨਹੀਂ ਸੀਗਾ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਪੰਜਾਬ ਸਰਕਾਰ ਨੂੰ ਔਰ ਖਾਸ ਤੌਰ ਤੇ ਹਾਈਲੀ ਕੰਪੀਟੈਂਟ ਪੰਜਾਬ ਪੁਲਿਸ ਨੂੰ ਸਿਰਫ ਔਰ ਸਿਰਫ ਬਦਨਾਮ ਕਰਨ ਦੇ ਲਈ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕ ਦੋ ਉਹਨਾਂ ਨੂੰ ਅੱਜ ਸਿੱਧੇ ਮੱਥੇ ਮੂੰਹ ਤੋੜਵਾ ਜਵਾਬ ਦੇਣ ਦੇ ਲਈ ਮੈਂ ਜਿਹੇ ਪ੍ਰੈਸ ਕਾਨਫਰੰਸ ਕੀਤੀ ਹੈ ਤੁਹਾਡੇ ਨਾਲ ਰੂਪਰੂ ਹੋਇਆ